ਲੋ ਜੀ, ਅੱਜ ਅੱਜ ਤਰੀਕ ਹੈ ਜੀ ਨੌਂ ਤਰੀਕ, ਦਿਨ ਸ਼ੁੱਕਰਵਾਰ। ਵਾਹਿ ਵਾਹਿਗੁਰੂ ਦੀ ਕਿਰਪਾ ਜੀ ਦੇ ਨਾਲ ਅੱਜ ਕੰਮ ਮਿੱਟੀ ਚੁੱਕਣ ਦਾ ਸ਼ੁਰੂ ਕੀਤਾ ਜੀ। ਪਾਈਪਲਾਈਨ ਕਰਾਉਣੀ ਹੈ। ਇਹ ਆਪਣਾ ਨਾ ਸੀੜੀ ਵਾਂਗ, ਜਿਵੇਂ ਪੌੜੀਆਂ ਵਾਂਗੂ ਖੇਤ ਬਣੇ ਹੁੰਦੇ ਆ ਨਾ ਜੀ, ਸਟੈਪ ਬਾਈ ਸਟੈਪ ਉੱਚੇ ਨੀਵੇਂ ਸੀਗੇ ਤੇ ਪਾਈਪਲਾਈਨ ਸਹੀ ਨਹੀਂ ਹੋਣੀ। ਤੇ ਹੁਣ ਇਹ ਅੱਠ ਕਿੱਲਿਆਂ ਦਾ, ਨੌਂ ਦਾ ਟੱਕ ਆ ਤੇ ਸਾਰੇ ਇੱਕੋ ਵਰਗੇ ਕਰ ਦੇਣੇ ਆ। ਇਹ ਮਿੱਟੀ ਚੁੱਕਣ ਵਾਲੀ ਮਸ਼ੀਨ ਹੈ ਜੀ। ਇਹ ਵਾਹ ਦਿੱਤੀ ਸੀ ਉਦਾਂ ਤੇ ਭਾਈ ਆਂਦਾ ਸੀ ਵੀਰ ਆਪਣਾ ਵੀ ਵਾਹੁਣ ਦੀ ਆਪਾਂ ਨੂੰ ਲੋੜ ਨਹੀਂ ਗੀ, ਪਰ ਇਹ ਬਰਸਾਤ ਨੇ ਸਾਨੂੰ ਇੰਨਾ ਕੁ ਤੰਗ ਕੀਤਾ ਕਿ ਫਿਰ ਉਹ ਦਿੱਕਤ ਬਹੁਤ ਆਈ, ਸੁੱਕ ਵੀ ਨਹੀਂ ਪਈ। ਅਸੀਂ ਕੱਲ ਦੌੜ ਦੌੜ, ਪਰਸੋਂ ਵੀ ਦੌੜ ਦੌੜ ਲਾ ਕੇ ਫਿਰ ਹੁਣ ਕੰਮ ਤੇ ਚੁੱਕ ਦਿੱਤਾ। ਕੰਮ ਸ਼ੁਰੂ ਕਰਨ ਲੱਗੇ ਆ ਜੀ, ਦੇਖਦੇ ਆ। ਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਜੀ ਕੰਮ ਸ਼ੁਰੂ ਹੈ ਜੀ। ਠੀਕ ਹੈ ਜੀ। ਲੋ ਲਾ ਬਾਹਲੇ ਮਜ਼ੇ ਦੇ ਨਾਲ ਮਿੱਟੀ ਚੁੱਕ ਰਿਹਾ ਜੀ। ਦੇਖੋ ਤੁਸੀਂ, ਦੇਖਿਓ, ਇਹ ਰਵੀ ਵੀਰ ਆਂਦਾ ਸੀ ਵੀ ਇੱਕ ਇੱਕ ਵਾਹ ਚੁੱਕਣੀ ਆਪਾਂ ਬਸ। ਸਵੇਰੇ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਕੰਮ ਸ਼ੁਰੂ ਕਰਤਾ ਸੀ, ਅਰਦਾਸ ਕਰਾਤੀ ਸੀ ਆਪਾਂ। ਥੱਲੇ ਨਾ ਬਰਸੀਮ ਵਾਲਾ ਕਿੱਲਾ ਸੀਗਾ ਮੇਰਾ, ਇਹ ਘਾਹ ਅੜ ਜਾਂਦਾ ਵਾ ਥੱਲੇ, ਚੋਕ ਹੋ ਜਾਂਦੀ ਹੈ। ਤੇ ਵੀਰ ਆਪਣਾ ਲਾਗੇ ਇੱਕ ਵਰਤਨ ਤੋਂ ਬੜਾ ਪ੍ਰੇਮ ਹੈ ਸਾਡਾ ਇਹਦੇ ਨਾਲ। ਦੇਖੋ ਤੁਸੀਂ, ਬਾਰਾਂ ਸਾਢੇ ਛੇ ਦੀਆਂ ਟਰਾਲੀਆਂ, ਬਾਹਲੇ ਸੁਖਮ ਜਿਹੇ ਤਰੀਕੇ ਦੇ ਨਾਲ ਕੰਮ ਚੱਲਦਾ ਪਿਆ ਜੀ। ਵੇਖੋ ਲੈਵਲ ਚੁਕਾਈ ਦਾ, ਕੀ ਮੁਕਾਬਲਾ ਕਰੂਗੀ ਜੇਸੀਬੀ ਇਹਦਾ।
ਬੜਾ ਹੀ ਅੱਛਾ ਮਜ਼ਾ ਆ ਰਿਹਾ ਵੇਖ ਕੇ ਵੀ ਇਹ ਕੰਮ ਬਹੁਤ ਨਿਬੇੜੇਗੀ। ਇੱਕੋ ਵਾਹ ਦੇ ਵਿੱਚ ਕਿੱਲੇ ਦੀ ਵਾਹ ਹੈ ਤੇ ਲਗਭਗ ਟਰਾਲੀ ਫੁੱਲ ਹੋ ਚੱਲੀ ਹੈ। ਅੱਗੇ ਕਰੋ। ਦੇਖੋ ਖੂਬੀ ਬੰਦੇ ਦੀ, ਐਂ ਕਮਾਲ ਹੋ ਗਈ ਹੈ ਜੀ, ਕਸਰ ਛੱਡੀ ਹੋਈ ਨਹੀਂ। ਪੋਤੀ ਲਾਂਗੀ ਟਰਾਲੀ। ਲੋ ਜੀ, ਲੋ ਜੀ, ਇੱਥੇ ਆਣ ਕੇ ਕਿੱਲੇ ਦੀ ਵਾਹੀ ਇੱਕ ਖਤਮ ਹੋ ਜਾਂਦੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਸਾਡਾ ਨੀਵਾਂ ਕਿੱਲਾ ਜੀ, ਇਸ ਕਿੱਲੇ ਤੋਂ ਅਗਲਾ ਜਿਹੜਾ ਕਿੱਲਾ ਦੇਖਦੇ ਹੋ, ਇਹ ਉਹ ਦੇਖੋ ਦੂਰ ਬੰਦਾ, ਇਹ ਡੇਢ ਕਿੱਲਾ ਵਾ ਜੀ। ਡੇਢ ਕਿੱਲੇ 'ਚ ਇੱਕ ਇੱਕ ਵਾਹ ਕਿੱਲੇ ਦੀ ਉਧਰ ਪਾ ਦਾਂਗੇ। ਐਵੇਂ ਸਾਰੇ ਕਿੱਲਿਆਂ 'ਚ ਘੁੰਮਦੇ ਘੁੰਮਦੇ ਸਾਰਿਆਂ ਨੂੰ ਇੱਕ ਲੈਵਲ ਕਰ ਦੇਣਾ ਜੀ। ਦੇਖਦੇ ਹਾਂ ਜੀ, ਹੁਣ ਦੂਜਾ ਟਰੈਕਟਰ ਸ਼ੁਰੂ ਹੋਣ ਲੱਗਾ ਜੀ। ਇੱਧਰ ਦੂਜਾ ਕਿੱਲਾ ਦੂਜੀ ਟਰਾਲੀ ਦੇ ਵਿੱਚ ਨਾਲੋਂ ਨਾਲ ਵੇਖਿਓ ਜੀ। ਮਿੱਟੀ ਮੈਂ ਨਾ ਜੀ ਬੜਾ ਹੀ ਬੜਾ ਕਮਾਲ ਕੀਤੀ ਪਈ ਨਿਊ ਜੀ ਵਿਸ਼ਵਕਰਮਾ ਵਾਲਿਆਂ ਨੇ, ਬੜਾ ਹੀ ਮਜ਼ਾ ਆ ਰਿਹਾ ਵੇਖ ਕੇ। ਦੇਖੋ ਜ਼ਮੀਨ ਤੁਸੀਂ ਮੰਨ ਸਕਦੇ ਹੋ ਵੀ ਪੰਜ ਇੰਚ ਦੇ ਆਸ-ਪਾਸ, ਮੈਂ ਵਿਖਾਉਣੀ ਚਾਹਾਂਗਾ, ਪੰਜ ਤੋਂ ਛੇ ਇੰਚ ਦੇ ਆਸ-ਪਾਸ। ਮਿੱਟੀ ਚੱਕਣ ਵਾਲੇ ਵੀਰ ਜੀ ਵਿਕਰਮ ਵੀਰ ਜੀ ਕੁਵਰਤਨ ਤੋਂ, ਫਾਰਮ ਟਰੈਕ ਸੱਠ ਤੇ ਵਿਸ਼ਵਕਰਮਾ, ਨਿਊ ਵਿਸ਼ਵਕਰਮਾ ਵੀਰ ਜੀ।
ਨਿਊ ਵਿਸ਼ਵਕਰਮਾ ਜੀ।
ਕਿੱਥੋਂ ਵੀਰ ਜੀ ਆਪਾਂ?
ਆਪਾਂ ਕੁਵਰਤਨ ਤੋਂ ਜੀ।
ਫਾਰਮ ਟਰੈਕ ਸੱਠ ਨਿਊ ਵਿਸ਼ਵਕਰਮਾ ਦੀ ਮਸ਼ੀਨ, ਵਿਕਰਮ ਵੀਰ। ਕਿੱਥੋਂ ਵੀਰ ਜੀ ਆਪਾਂ?
ਕੁਵਰਤਨ ਤੋਂ ਆ ਜੀ।
ਕੁਵਰਤਨ ਤੋਂ।
ਹਾਂਜੀ।
ਕਿੰਨੀ ਕੁ ਦੇਰ ਹੋ ਗਈ ਵੀਰ ਆਪਾਂ ਨੂੰ ਕੰਮ ਕਰਦਿਆਂ ਨੂੰ?
ਆਪਾਂ ਨੂੰ ਜੀ ਅਠਾਰਾਂ ਸਾਲ ਹੋ ਗਏ ਨੇ ਜੀ।
ਅਠਾਰਾਂ ਸਾਲ। ਫਿਰ ਤੁਹਾਡੇ ਫਿਰ ਡੈਡੀ ਜੀ ਪਹਿਲਾਂ ਕਰਦੇ ਰਹੇ ਕੰਮ।
ਹਾਂਜੀ। ਹਾਂਜੀ।
ਠੀਕ ਹੈ। ਇਹ ਮਾਡਲ ਮਸ਼ੀਨ
ਇਹ ਜੀ ਤੇਈ ਮਾਡਲ ਹੈ ਜੀ।
ਤੇ ਮਾਡਲ ਫਿਰ ਤੇ ਲੇਟੈਸਟ ਮਾਡਲ ਹੈ।
ਹਾਂਜੀ।
ਜੇਸੀਬੀ ਨਾਲੋਂ ਵਧੀਆ ਚੁੱਕੀ ਜਾਂਦੀ ਆ ਯਾਰ।
ਹਾਂਜੀ, ਜੇਸੀਬੀ ਨਾਲੋਂ ਵਧੀਆ ਜੀ, ਉਸ ਤੋਂ ਪਹਿਲਾਂ ਜ਼ਿਆਦਾ ਕੰਮ ਨਿਬੇੜਦੀ ਹੈ ਜੀ।
ਕੰਮ ਵੀ ਨਿਬੇੜਾ, ਖਰਚਾ ਵੀ ਘੱਟ।
ਹਾਂਜੀ, ਇੱਕ ਹਾਂਜੀ, ਖਰਚਾ ਵੀ ਘੱਟ ਜੀ, ਲੇਵਲ 'ਚ ਕੰਮ ਕਰਦੀ ਹੈ ਜੀ।
ਕੀ ਰੇਟ ਰੂਟ ਚੱਲਦਾ ਹੁਣ ਆਪਣਾ ਇਹ?
ਰੇਟ ਭਾਜੀ ਭਰਾਈ ਤੇ ਲਾ ਲਓ ਦੋ ਸੌ ਰੁਪਈਆ ਜੀ। ਹਾਂਜੀ, ਤੇ ਜਿਵੇਂ ਹਾਂਜੀ ਮਾਲਕ ਭਰਾਉਂਦਾ ਜੀ ਟਰਾਲੀਆਂ।
ਦੋ ਸੌ ਰੁਪਏ ਆਪਾਂ ਲੈ ਰਹੇ। ਬਾਰਾਂ ਸਾਢੇ ਛੇ ਦੀਆਂ ਜਾਂ ਬਾਰਾਂ ਬਾਰਾਂ ਤੱਕ ਉੱਪਰ ਰੇਟ ਫਿਰ ਤੇਰਾਂ ਦਾ ਉਹ
ਹਾਂਜੀ, ਬਾਰਾਂ ਤੱਕ ਜੀ, ਬਾਰਾਂ ਸਾਢੇ ਛੇ ਤੱਕ ਜੀ। ਹਾਂਜੀ, ਉੱਪਰ ਜੀ ਢਾਈ ਸੌ ਹੋ ਜਾਂਦਾ ਜੀ। ਹਾਂਜੀ।
ਕਿਹੜਾ ਪਿੰਡ ਹੈ ਆਪਣਾ?
ਕਵਰਤਨ ਹੈ ਜੀ।
ਬਰਤਨ ਗੋਲਾ ਚੀਕਾ ਕੈਥਲ ਹੈ ਜੀ।
ਹਾਂਜੀ ਹਾਂਜੀ।
ਜੇ ਕਿਸੇ ਨੇ ਭਰਾਉਣਾ ਹੋਵੇ ਆਪਣੇ ਲਾਗੇ ਬੰਨੇ ਕੋਈ, ਆਪਾਂ ਥੋੜਾ ਬਹੁਤਾ ਡਿਸਕਾਊਂਟ ਕਰ ਦਾਂਗੇ।
ਹਾਂਜੀ ਹਾਂਜੀ।
ਕਿੰਨਾ ਕੁ ਕਰ ਦੋਗੇ?
ਬਸ ਇਹੀ ਜੀ, ਦਸ ਉੱਤੇ ਥੱਲੇ ਹੋ ਸਕਦੇ ਨੇ ਜੀ।
ਮੇਰਾ ਰੈਫਰੈਂਸ ਦੇ ਨਾਲ ਥੋੜਾ ਬਹੁਤਾ ਤਾਂ ਕਰ ਦੋਗੇ?
ਹਾਂਜੀ ਹਾਂਜੀ, ਜ਼ਰੂਰ ਜੀ।
ਮਾਲਕ ਚੜ੍ਹਦੀ ਕਲਾ ਬਖਸ਼ੇ, ਕੰਮ ਏਦਾਂ ਹੀ ਚੱਲਦਾ ਰਹੇ।
ਬਾਹਰੋਂ ਖੜੀ ਹੋਈ ਮੋਟਰਸਾਈਕਲ।